ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਸਮੁੱਚੇ ਨਾਭਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਵੀ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਜੋ ਹਰ ਸਾਲ ਦੀ ਤਰ੍ਹਾਂ ਖੇਡ ਮੇਲਾ ਵੀ ਕਰਾਉਂਦੇ ਨੇ, ਕਬੱਡੀ ਕੱਪ ਟੂਰਨਾਮੈਂਟ ਕਰਾਉਂਦੇ ਨੇ ਔਰ ਸਾਡੇ ਸ਼ਹੀਦਾਂ ਨੂੰ ਯਾਦ ਕਰਦੇ ਨੇ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ ਅਗਲੀ ਅਗਲੀ ਜਨਰੇਸ਼ਨ ਹੈ ਜਿਹੜੀ ਸਾਡੀ, ਉਹਨੂੰ ਖੇਡਾਂ ਵੱਲ ਵੀ ਪ੍ਰੇਰਿਤ ਕਰਦੇ ਨੇ। ਔਰ ਜਿਹੜਾ ਬੀਜ ਸਾਡੇ ਸ਼ਹੀਦ ਸ਼ਹੀਦ ਭਗਤ ਸਿੰਘ ਬੋ ਕੇ ਗਏ ਸੀ, ਬੀਜ ਕੇ ਗਏ ਸੀ, ਜਿਹੋ ਜਿਹਾ ਅੱਗੇ ਆਪਾਂ ਚਾਹੁੰਦੇ ਸੀ ਵੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਤੰਦਰੁਸਤ, ਤਕੜੀ ਔਰ ਉਸ ਸੋਚ ਵਾਲੀ, ਔਰ ਜਿਹਦੇ ਵਿੱਚ ਸਭ ਤੋਂ ਵੱਡੀ ਸੋਚ ਜਿਹੜੀ ਅੱਜ ਆਪਾਂ ਨੂੰ ਲੋੜ ਆ ਵੀ ਨੈਸ਼ਨਲਿਜ਼ਮ ਦੀ, ਵੀ ਸਾਡਾ ਹਿੰਦੁਸਤਾਨ, ਸਾਡਾ ਮੁਲਕ, ਸਾਡਾ ਸੂਬਾ, ਸਾਡਾ ਪੰਜਾਬ, ਇਹਦਾ ਕਿਵੇਂ ਆਪਾਂ ਨਾਂ ਜਿਹੜਾ ਉਹ ਵਰਲਡ ਦੇ ਉੱਤੇ ਕਿਵੇਂ ਰੋਸ਼ਨ ਕਰ ਸਕਦੇ ਹਾਂ। ਔਰ ਬੜੇ ਮਾਣ ਵਾਲੀ ਗੱਲ ਹੈ, ਇਸ ਕਲੱਬ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਪਰਮਜੀਤ ਸਿੰਘ ਹੋਣੀ, ਇਹ ਸਮੁੱਚੇ ਨਾਭਾ ਨਿਵਾਸੀਆਂ ਨੂੰ ਔਰ ਆਲੇ ਦੁਆਲੇ ਮੈਂ ਦੇਖਦਾ ਹੁੰਦਾ ਵੀਹ ਪੱਚੀ ਪਿੰਡਾਂ, ਪੰਚਾਇਤਾਂ, ਸਰਪੰਚ ਸਰਪੰਚ ਸਾਹਿਬਾਨ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ ਨੇ ਔਰ ਬਹੁਤ ਵਧੀਆ ਉਪਰਾਲਾ। ਮੈਂ ਇਹਨਾਂ ਦੀ ਹਮੇਸ਼ਾ ਸ਼ਲਾਘਾ ਕਰਦਾ ਔਰ ਤਾਂ ਹੀ ਅਸੀਂ ਹਮੇਸ਼ਾ ਆਉਂਦੇ ਹੁੰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਇੱਥੇ ਕੋਸ਼ਿਸ਼ ਕਰਦੇ ਹਾਂ ਵੀ ਹਾਜ਼ਰੀ ਸਾਡੇ ਵੱਲੋਂ ਸਾਡੇ ਪਟਿਆਲਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਜ਼ਰੀ ਲਾਉਂਦੇ ਆ ਤਾਂ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਮਿਲੇ ਔਰ ਜਿਹੜੇ ਚੰਗੇ ਕੰਮ ਦੇ ਵਿੱਚ ਇਹ ਲੱਗੇ ਹੋਏ ਆ ਔਰ ਹਮੇਸ਼ਾ ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਕੰਮ ਦੀ ਵੀ ਸ਼ਲਾਘਾ ਕਰਦੇ, ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਪੰਜਾਬ ਦੀ ਜਵਾਨੀ ਕੁਛ ਤਾਂ ਵਿਦੇਸ਼ਾਂ ਚਲੀ ਗਈ, ਕੁਛ ਨਸ਼ਿਆਂ ਦੇ ਵਿੱਚ ਗਰਕਾਨ ਹੋ ਗਈ, ਉਹਨਾਂ ਦੀ ਬਾਬਤ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਮੈਂ ਸ਼ਲਾਘਾ ਇਹਨਾਂ ਦੀ ਤਾਂ ਹੀ ਕਰੀ ਆ ਵੀ ਜਦੋਂ ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਜਿਹੜਾ ਵੀ ਜਿਹੜੀ ਚਿੜੀ ਆ ਉਹ ਚੁੰਝ ਨਾਲ ਪਾਣੀ ਨਾਲ ਅੱਗ ਬੁਝਾ ਰਹੀ ਸੀ, ਤਾਂ ਘੱਟ ਤੋਂ ਘੱਟ ਇਸ ਸੁਸਾਇਟੀ ਦਾ ਜਾਂ ਸਰਦਾਰ ਪਰਮਜੀਤ ਸਿੰਘ ਹੋਣਾਂ ਦਾ, ਥੂਹੀ ਹੋਣਾਂ ਦਾ ਨਾਂ ਉਸ ਜਿਵੇਂ ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਲਿਆਂ ਦੇ ਵਿੱਚ ਸਾਡਾ ਨਾਂ ਲਿਖਿਆ ਜਾਊਗਾ। ਠੀਕ ਹੈ ਵੀ ਬਹੁਤ ਵੱਡੇ ਚੈਲੰਜਸ ਸਾਡੇ ਲਈ ਹੈਗੇ ਨੇ ਔਰ ਸ਼ਾਇਦ ਇਹਨਾਂ ਚੈਲੰਜਸ ਕਰਕੇ ਹੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਉਹ ਬਾਹਰ ਨੂੰ ਭੱਜਦੀ ਵੀ ਹੈ, ਪਰ ਬਹੁਤ ਮੈਂ ਸਮਝਦਾ ਵੀ ਮੋੜਾ ਵੀ ਇਸ ਗੱਲ ਦੇ ਵਿੱਚ ਪਿਆ ਔਰ ਅਗਲੇ ਸਮਿਆਂ 'ਚ ਆਪਾਂ ਦੇਖਾਂਗੇ ਵੀ ਆਪਾਂ ਬੜੀ ਕਿਰਪਾ ਗੁਰੂਆਂ ਪੀਰਾਂ ਦਾ ਦੀ ਧਰਤੀ ਹੈ ਇਹ ਔਰ ਤੁਸੀਂ ਪਿੱਛੇ ਦੇਖਿਆ ਹੋਣਾ ਵੀ ਜਦੋਂ ਸਿੰਘੂ ਬਾਰਡਰ 'ਤੇ ਕਿਸਾਨਾਂ ਨੇ ਮੋਰਚੇ ਲਾਏ ਸੀ, ਤਾਂ ਇਹ ਜਵਾਨੀ ਭਾਵੇਂ ਮੁਲਕ ਜਿਹੜੇ ਮਰਜ਼ੀ 'ਚ ਵੱਸਦੀ ਹੋਵੇ ਔਰ ਆਪਣੇ ਧਰਤੀ ਨੂੰ ਜਦੋਂ ਵੀ ਕੋਈ ਇਹੋ ਜਿਹਾ ਚੈਲੰਜ ਆਉਂਦਾ ਤਾਂ ਸਾਰੇ ਆਪਾਂ ਇਕੱਠੇ ਹੋ ਕੇ ਉਸ ਚੀਜ਼ ਦਾ ਸਾਹਮਣਾ ਕਰਦੇ ਹਾਂ।
ਨਾਭੇ ਦੇ ਵਿੱਚ ਅਤੇ ਇੱਥੇ ਬੜਾ ਵਧੀਆ ਮਾਹੌਲ ਹੁੰਦਾ, ਲੋਕ ਬੜਾ ਪ੍ਰੇਰਿਤ ਕਰਦੇ ਆ ਸਪੋਰਟਸਮੈਨ ਨੂੰ ਅਤੇ ਦੇਖੋ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਅਤੇ ਸਪੋਰਟਸ ਦੇ ਵਿੱਚ ਆਉਣਾ ਚਾਹੀਦਾ। ਤੁਹਾਡੇ ਥਰੂ, ਮੀਡੀਆ ਦੇ ਥਰੂ ਵੀ ਮੈਂ ਮੈਸੇਜ ਦੇਣਾ ਚਾਹੁੰਦਾ ਜਿੰਨੇ ਵੀ ਲੋਕ ਇੱਥੇ ਨਾਭੇ ਦੇ ਵਿੱਚ ਵੀ ਦੇਖ ਰਹੇ ਆ ਕਿ ਤੁਸੀਂ ਜ਼ਰੂਰ ਪਹੁੰਚੋ ਗਰਾਊਂਡ 'ਚ ਅਤੇ ਇਹਨਾਂ ਦਾ ਸਾਥ ਦਿਓ ਸ਼ਹੀਦ ਭਗਤ ਸਿੰਘ ਸੁਸਾਇਟੀ ਦਾ ਅਤੇ ਟੂਰਨਾਮੈਂਟ ਨੂੰ ਸਫਲ ਕਰੀਏ ਮਿਲ ਕੇ।
ਜਿਹੜੀ ਨੌਜਵਾਨੀ ਅੱਜ ਕੱਲ੍ਹ ਨਸ਼ਾ ਕਰਨ ਜਾ ਰਹੀ, ਉਹਨਾਂ ਨੂੰ ਕੀ
ਦੇਖੋ, ਜੇ ਜਿਹੜਾ ਯੂਥ ਸਪੋਰਟਸ ਵੱਲ ਹੋ ਜਾਏਗਾ, ਉਹ ਨਸ਼ੇ ਵੱਲ ਨਹੀਂ ਹੋਏਗਾ। ਅਤੇ ਮੇਰਾ ਤਾਂ ਇੱਕੋ ਹੀ ਇੱਕ ਮਤਲਬ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਸਪੋਰਟਸ ਨਾਲ ਜਿੰਨੇ ਵੱਧ ਤੋਂ ਵੱਧ ਯੂਥ ਨੂੰ ਜੋੜਿਆ ਜਾਵੇ ਤਾਂ ਉਹ ਇੱਕ ਯੂਥ, ਇੱਕ ਜਿਹੜਾ ਸਪੋਰਟਸ ਹੀ ਆ, ਉਹੀ ਨਸ਼ੇ ਤੋਂ ਹਟਾਇਆ ਜਾ ਸਕਦਾ। ਨਸ਼ੇ ਤੋਂ ਬੰਦੇ ਨੂੰ ਜੇ ਹਟਾਉਣਾ ਤਾਂ ਉਹਨੂੰ ਸਪੋਰਟਸ 'ਚ ਲਾਓ। ਅਤੇ ਇਹੀ ਇੱਕ ਮੈਸੇਜ ਹੈ ਵੀ ਸਪੋਰਟਸ ਨੂੰ ਵਧਾਵਾ ਦੇਣਾ ਚਾਹੀਦਾ, ਜਿੰਨੇ ਵੱਧ ਤੋਂ ਵੱਧ ਅਸੀਂ ਇਕੱਠੇ ਹੋ ਕੇ ਟੂਰਨਾਮੈਂਟ ਕਰਵਾਈਏ ਜਾਂ ਕੋਈ ਵੀ ਇਸੇ ਤਰੀਕੇ ਦੀਆਂ ਖੇਡਾਂ ਕਰਵਾਈਏ ਜਿਹਦੇ ਨਾਲ ਬੱਚੇ ਇਨਵੋਲਵ ਹੋਣ ਸਪੋਰਟਸ ਦੇ ਵਿੱਚ।
ਅੱਜ ਜੋ ਪਹਿਲੇ ਦਿਨ ਦੇ ਮੈਚ ਕਰਾਏ ਨੇ ਉਨੱਤੀ ਤਰੀਕ ਦੇ, ਇਹਦੇ ਵਿੱਚ ਬਹੁਤ ਜ਼ਿਆਦਾ ਜ਼ਿਆਦਾ ਖਿਡਾਰੀਆਂ 'ਚ ਉਤਸ਼ਾਹ ਦੇਖਿਆ ਗਿਆ, ਬਹੁਤ ਜ਼ਿਆਦਾ ਦਰਸ਼ਕ ਵੀਰਾਂ 'ਚ ਉਤਸ਼ਾਹ ਦੇਖਿਆ ਗਿਆ। ਹੁੰਮ ਹੁਮਾ ਕੇ ਖਿਡਾਰੀ ਪਹੁੰਚੇ ਨੇ, ਟੀਮਾਂ ਇੰਨੀਆਂ ਪਹੁੰਚੇ ਨੇ। ਸਾਡੇ ਮੈਚ ਹੁਣ ਵੀ ਚੱਲ ਰਹੇ ਆ, ਲੱਗਦਾ ਹਨੇਰਾ ਹੋ ਜਾਏਗਾ, ਲਾਈਟਾਂ ਦਾ ਅਸੀਂ ਪ੍ਰਬੰਧ ਕਰਿਆ ਹੋਇਆ। ਟੂਰਨਾਮੈਂਟ ਦੀ ਜਿਹੜੀ ਦਿੱਖ ਆ ਅਲੱਗ ਆ ਪਿਛਲੇ ਟੂਰਨਾਮੈਂਟਾਂ ਨਾਲੋਂ।
ਅੱਜ ਕਿਹੜੀਆਂ ਕਿਹੜੀਆਂ ਟੀਮਾਂ ਪਹੁੰਚੀਆਂ ਨੇ ਜੀ?
ਅੱਜ ਜੀ ਦੂਰੋਂ ਦੂਰੋਂ ਹੁਸ਼ਿਆਰਪੁਰ, ਕੈਂਥਲ, ਬਹੁਤ ਦੂਰੋਂ ਦੂਰੋਂ ਨਾਮੀ ਟੀਮਾਂ ਪਹੁੰਚੀ ਨੇ, ਜਿਨ੍ਹਾਂ ਦੇ ਬਹੁਤ ਫਸਵੇਂ ਮੈਚ ਹੋਏ ਨੇ। ਅੱਧੇ ਅੱਧੇ ਪੁਆਇੰਟ ਦੇ ਟੀਮਾਂ ਆਪਣੀ ਲੜਾਈ ਲੜੀਆਂ ਨੇ।
ਮੁੱਖ ਮਹਿਮਾਨ ਜੀ?
ਮੁੱਖ ਮਹਿਮਾਨ ਅੱਜ ਗਗਨ ਅਜੀਤ ਸਿੰਘ ਜੀ, S S P Barnala, Olympic gold medal ਨੇ, ਅਤੇ ਨਾਲ ਮਲੇਰਕੋਟਲਾ ਸੌਰੀ, ਅਤੇ ਨਾਲ ਆਪਣੇ ਸਤਬੀਰ ਸਿੰਘ ਜੀ ਖੱਟੜਾ, ਇਹ ਸਾਡੇ ਮੁੱਖ ਮਹਿਮਾਨ ਨੇ। ਇਹਨਾਂ ਦੇ ਆਉਣ ਨਾਲ ਸਾਡੇ ਮੇਲੇ ਦੀ ਰੌਣਕ ਵਧੂਗੀ ਅਤੇ ਜਿਹੜਾ ਸਾਡੇ ਮੇਲੇ ਦੇ ਵਿੱਚ ਜਿਹੜੇ ਸਾਡੇ ਪ੍ਰਬੰਧਕ ਨੇ ਜਾਂ ਸਾਡੇ ਕਲੱਬ ਮੈਂਬਰ ਨੇ, ਉਹਨਾਂ 'ਚ ਹੌਸਲਾ ਅਤੇ ਉਤਸ਼ਾਹ ਵਧੇਗਾ ਜੀ।
ਕੱਲ੍ਹ ਨੂੰ ਕਿਹੜੀ ਕਿਹੜੀ ਟੀਮਾਂ ਪਹੁੰਚ ਰਹੀਆਂ?
ਕੱਲ੍ਹ ਨੂੰ ਜੀ ਓਪਨ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਨੇ, ਇਕਵੰਜਾ ਹਜ਼ਾਰ ਅਤੇ ਸੈਕਿੰਡ 'ਤੇ ਇਕਹੱਤਰ ਹਜ਼ਾਰ ਫਸਟ ਇਨਾਮ ਆ, ਅਤੇ ਉਹਦੇ ਵਿੱਚ ਪੈਂਹਠ ਕਿੱਲੋ ਦੇ ਸਵੇਰੇ ਮੈਚ ਹੋਣਗੇ, ਉਹ ਉਹਦੇ ਵਿੱਚ ਦੋ ਖਿਡਾਰੀ ਬਾਹਰੋਂ ਨੇ। ਅਤੇ ਕੱਲ੍ਹ ਨੂੰ ਸਾਡੇ ਮੁੱਖ ਮਹਿਮਾਨ ਕੰਬਾਈਨ ਹਰੀ ਸਿੰਘ ਜੀ, ਪ੍ਰੀਤ ਕੰਬਾਈਨ, ਮਲਕੀਤ ਕੰਬਾਈਨ ਤੋਂ ਚਰਨ ਸਿੰਘ ਜੀ ਅਤੇ ਹਰਿੰਦਰ ਸਿੰਘ ਜੀ ਨੀਟਾ ਅਤੇ ਮਨਪ੍ਰੀਤ ਸਿੰਘ ਜੀ ਕਰਤਾਰ ਕੰਬਾਈਨ ਤੋਂ, ਅਤੇ ਬਾਕੀ ਸਾਡੇ ਪੋਲੀਟੀਕਲ ਲੀਡਰ ਜੀ ਮੁੱਖ ਮਹਿਮਾਨ ਹੋਣਗੇ ਜੀ।
ਹੋਰ ਕੋਈ ਰੰਗਾ ਰੰਗ ਪ੍ਰੋਗਰਾਮ ਵਗੈਰਾ?
ਰੰਗਾ ਰੰਗਾ ਰੰਗ ਪ੍ਰੋਗਰਾਮ ਸਾਡੇ ਉੱਥੇ ਸਾਡੇ ਪਹੁੰਚ ਰਹੇ ਨੇ। ਰੰਗਾ ਰੰਗ ਪ੍ਰੋਗਰਾਮ 'ਤੇ ਸਾਡੇ ਭੁਪਿੰਦਰ ਗਿੱਲ ਗਾਇਕ ਜੋੜੀ ਖੁੱਲ੍ਹਾ ਅਖਾੜਾ ਸ਼ਾਮ ਨੂੰ ਸਾਢੇ ਛੇ ਵਜੇ ਇਸੇ ਗਰਾਊਂਡ ਦੇ ਵਿੱਚ ਲੱਗੂਗਾ। ਸਾਡੀ ਸਾਰੇ ਦਰਸ਼ਕ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ, ਖੇਡ ਮੇਲੇ ਦੀ ਰੌਣਕ ਵਧਾਓ, ਖਿਡਾਰੀਆਂ ਦਾ ਉਤਸ਼ਾਹ ਵਧਾਓ ਅਤੇ ਖਿਡਾਰੀਆਂ ਦਾ ਹੌਸਲਾ ਵਧਾਓ।
ਖਿਡਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਖਿਡਾਰੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਕਲੱਬ ਟੂਰਨਾਮੈਂਟ ਕਰਾਉਂਦੇ ਨੇ ਉਹਨਾਂ ਨਾਲ ਮਿਲ ਕੇ ਤਾਲਮੇਲ ਨਾਲ ਖੇਡੋ, ਕੋਈ ਨਸ਼ਾ ਨਾ ਵਰਤੋ, ਕੋਈ ਚਿਕਨਾਹਟ ਵਾਲੀ ਚੀਜ਼ ਨਾ ਲਾਓ ਅਤੇ ਜਿਹੜੀ ਤੁਹਾਡੀ ਹੈਲਥ ਆ ਇਹਨੂੰ ਆਪਣੀ ਨੂੰ ਤੰਦਰੁਸਤ ਅਤੇ ਨਸ਼ਿਆਂ ਤੋਂ ਰਹਿਤ ਰੱਖੋ।
ਜਿਹੜੀ ਅੱਜ ਦੀ ਪੀੜ੍ਹੀ ਨੌਜਵਾਨ ਨਸ਼ਾ ਵੱਲ ਵੱਧ ਰਹੀ ਹੈ, ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਨੌਜਵਾਨਾਂ ਨੂੰ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਰਹੋ। ਜਿਹੜੇ ਟੂਰਨਾਮੈਂਟ ਕਰਾ ਰਹੇ ਹਾਂ ਅਸੀਂ ਇਹਨਾਂ ਦੀ ਹੈਲਥ ਲਈ ਉਹ ਕਰਾ ਰਹੇ ਹਾਂ ਅਤੇ ਨਸ਼ਿਆਂ ਤੋਂ ਪਰਹੇਜ਼ ਕਰਕੇ ਆਪਣੇ ਮਾਂ ਬਾਪ ਦੇ ਨੂੰ ਦੇਖਦੇ ਹੋਏ, ਆਪਣੇ ਭਵਿੱਖ ਨੂੰ ਦੇਖਦੇ ਹੋਏ ਸਪੋਰਟਸ ਵੱਲ ਵਧੋ।